ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਸੀ ਅਲੀਕਾ ਇਲੈਕਟ੍ਰਿਕ ਸਟੋਰ ਤੇ, ਤੇ ਆਪਾਂ ਆਏ ਸੀ, ਵਾਸ਼ਿੰਗ ਮਸ਼ੀਨ ਲੈਣੀ ਸੀਗੀ ਤੇ ਬਾਈ ਨੇ ਬਹੁਤ ਵਧੀਆ ਆਫਰ ਲਾ ਰੱਖਿਆ, ਸੋਚਿਆ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ। ਦੱਸੋ ਬਾਈ ਜੀ, ਕੀ ਆਫਰ ਸੀਗਾ ਇਸ ਤੇ?
ਸਤਿ ਸ਼੍ਰੀ ਅਕਾਲ ਬਾਈ ਜੀ। ਆਪਣੇ ਕੋਲੇ ਵਾਸ਼ਿੰਗ ਮਸ਼ੀਨਾਂ ਤੇ ਆਫਰ ਲੱਗਿਆ ਹੋਇਆ ਜੀ, ਜਿਹਦੇ ਵਿੱਚ ਕੀ ਆਪਾਂ ਕੋਈ ਵੀ ਪੁਰਾਣੀ ਵਾਸ਼ਿੰਗ ਮਸ਼ੀਨ ਸਾਡੇ ਕੋਲ ਲੈ ਕੇ ਆਓ ਤੁਸੀਂ, ਕੋਈ ਵੀ ਕੰਪਨੀ ਦੀ ਕਿਹੋ ਜੀ ਮਰਜ਼ੀ ਲੈ ਕੇ ਆਓ, ਤਿੰਨ ਹਜ਼ਾਰ ਦੀ ਅਸੀਂ ਕੱਟ ਕੇ ਨਵੀਂ ਵਾਸ਼ਿੰਗ ਮਸ਼ੀਨ ਦੇ ਰਹੇ ਹਾਂ ਜੀ। ਤੁਹਾਡੀ ਹਾਂਜੀ।
ਤਿੰਨ ਹਜ਼ਾਰ ਰੁਪਏ ਦੀ ਪੁਰਾਣੀ ਕੱਟ ਕੇ? ਠੀਕ ਹੈ। ਵਿੱਚ ਮੰਨ ਲਓ ਵੀ ਪੁਰਾਣੀ ਜਿਹੇ ਜੀ ਮਰਜ਼ੀ ਲਿਆਓ, ਭਲਾਂ ਦੀ ਘਰੇ ਜਮਾ ਸਿੱਟੀ ਪਈ ਹੈ ਯਾਰ ਕਬਾੜ ਵਾਲੀ, ਉਹ ਲਿਆਓ ਤੇ ਉਹ ਵੀ ਤਿੰਨ ਹਜ਼ਾਰ ਦੀ ਕੱਟ ਕੇ ਤੇ ਨਵੀਂ ਵਾਸ਼ਿੰਗ ਮਸ਼ੀਨ ਦਿੰਦੇ ਆ ਬਾਈ ਹਰੇ।
ਉਹ ਵੀ ਅਸੀਂ ਤਿੰਨ ਹਜ਼ਾਰ ਦੀ ਕੱਟ ਕੇ ਤੁਹਾਨੂੰ ਨਵੀਂ ਵਾਸ਼ਿੰਗ ਮਸ਼ੀਨ ਦੇ ਦਾਂਗੇ ਜੀ, ਜੋ ਕਿ ਪੰਜ ਸਾਲ ਦੀ ਗਾਰੰਟੀ 'ਚ ਬਹੁਤ ਵਧੀਆ ਟੋਕੀਓ ਜਾਪਾਨ ਦੀ ਕੰਪਨੀ ਦੀਆਂ ਵਾਸ਼ਿੰਗ ਮਸ਼ੀਨਾਂ ਆਪਣੇ ਕੋਲੇ ਆਈਆਂ ਹੋਈਆਂ ਨੇ।
ਇੱਧਰ ਵੀ ਨੇ- ਅਹ ਮਾਰਦੇ ਬਾਈ ਕੈਮਰਾ। ਤੇ ਇੱਕ ਗੀਜ਼ਰ ਤੇ ਇੱਕ
ਹਾਂਜੀ, ਇੱਕ ਗੀਜ਼ਰਾਂ ਤੇ ਵੀ ਸਾਡੇ ਕੋਲੇ ਆਫਰ ਚੱਲ ਰਹੇ ਨੇ ਜੀ ਮੌਕੇ ਤੇ।
ਕਿਹੜੇ ਤੇ ਆ ਕਿ ਸਾਰਿਆਂ ਦੀ ਆ ਬਈ?
ਸਾਰੀਆਂ ਕੰਪਨੀਆਂ ਦੇ, ਹੈਵਲਸ ਦੇ, ਇੰਡੋ ਤੇ, ਆਰ ਆਰ ਤੇ ਜੀ, ਵੀਗਾਰਡ ਤੇ, ਜੋ ਵੀ ਕੰਪਨੀ ਦਾ ਕੋਈ ਸਾਡੇ ਤੋਂ ਗੀਜ਼ਰ।
ਠੀਕ ਹੈ ਜੀ। ਤੇ ਇੱਕ ਬਾਈ ਜਿਹੜੀ ਮੇਨ ਗੱਲ ਹੈ, ਜਿਹੜਾ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਬਾਈ ਹਰਿਆਂ ਕੋਲੋਂ ਕੋਈ ਪ੍ਰੋਡਕਟ ਲਊਗਾ, ਸਮਾਨ ਲਊਗਾ, ਉਹਨੂੰ ਇਹ ਡਰਾਇਰ ਬਿਲਕੁਲ ਗਿਫਟ ਦਿੱਤੀ ਜਾਊਗੀ। ਵੀਡੀਓ ਸ਼ੇਅਰ ਤੁਹਾਨੂੰ ਦਿਖਾਉਣੀ ਪਊਗੀ ਵੀ ਆਹ ਤੁਹਾਡੀ ਵੀਡੀਓ ਅਸੀਂ ਸ਼ੇਅਰ ਕਰ ਰੱਖੀ ਹੈ, ਇਹ ਗਿਫਟ ਦਿੱਤਾ ਜਾਊਗਾ ਜੀ ਉਸ ਨੂੰ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਗਿਫਟ ਮਿਲ ਸਕੇ ਆਪਾਂ ਨੂੰ। ਤੇ ਬਾਕੀ ਜੋ ਵੀ ਦੱਸ ਦਿਓ ਜੀ ਕੋਈ ਗਾਰੰਟੀ ਵਾਰੰਟੀ ਬਾਰੇ ਕੋਈ।
ਗੀਜ਼ਰ ਵਗੈਰਾ ਆ ਰਹੇ ਨੇ ਜੀ ਆਪਣੇ ਕੋਲੇ, ਕਾਫੀ ਕੰਪਨੀਆਂ ਦੇ ਨੇ, ਸਾਰੀਆਂ ਟੋਟਲ ਬ੍ਰਾਂਡ ਹੀ ਨੇ ਆਪਣੇ ਕੋਲੇ, ਜੋ ਕਿ ਜਿਵੇਂ ਆਰ ਆਰ ਸਿਗਨੇਚਰ ਦੇ ਬਾਈ ਜੀ, ਆਪਣੇ ਕੋਲੇ ਛੇ ਸਾਲ ਦੀ ਰਾਡ ਦੀ ਗਾਰੰਟੀ ਤੇ ਦਸ ਸਾਲ ਦੀ ਟੈਂਕ ਦੀ ਗਾਰੰਟੀ ਚ ਮਿਲ ਰਿਹਾ।
ਠੀਕ ਹੈ।
ਤੇ ਦਸ ਸਾਲ ਦੇ ਵਿੱਚ ਟੈਂਕ ਵਗੈਰਾ ਲੀਕੇਜ ਹੁੰਦਾ ਹੈ ਤਾਂ ਅਸੀਂ ਗੀਜ਼ਰ ਹੀ ਚੇਂਜ ਕਰਕੇ ਨਵਾਂ ਦੇ ਦਾਂਗੇ ਕਸਟਮਰ ਨੂੰ।
ਠੀਕ ਹੈ ਜੀ, ਠੀਕ ਹੈ। ਦਸ ਸਾਲ ਦੀ? ਅੱਛਾ, ਗੀਜ਼ਰ ਹੀ ਨਵਾਂ ਹੈ।
ਜੀ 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 ਜੀ।
ਲਓ ਬਾਈ, ਗੀਜ਼ਰ ਹੀ ਨਵਾਂ ਮਿਲੂਗਾ, ਦਸ ਸਾਲ ਬਹੁਤ ਹੋ ਜਾਂਦੇ ਆ ਬਾਈ ਜੀ। ਬਸ ਵੀਡੀਓ ਨੂੰ ਸ਼ੇਅਰ ਕਰਕੇ ਆਓ ਤੇ ਇਨਾਮ ਪਾਓ। ਧੰਨਵਾਦ ਜੀ।